ਫਿਲਮ ਦੇ ਵਿੱਚ ਇੱਕ ਕਰੈਕਟਰ ਹੁੰਦਾ ਹੈ ਹਰੇਕ ਬੰਦੇ ਦਾ, ਜੋ ਕਿ ਡਾਇਰੈਕਟਰ ਦੁਆਰਾ ਬਣਾਇਆ ਜਾਂਦਾ ਹੈ। ਸਾਡੀਆਂ ਪੁਰਾਣੀਆਂ ਫਿਲਮਾਂ ਲਾ ਲਓ ਤੁਸੀਂ, ਹਿੰਦੀ ਫਿਲਮਾਂ ਲਾ ਲਓ, ਜਿੰਨੀਆਂ ਵੀ ਪੁਰਾਣੀਆਂ ਜਾਂ ਪੰਜਾਬੀ, ਜਦੋਂ ਗੁੱਗੂ ਗਿੱਲ ਜੀ, ਯੋਗਰਾਜ ਜੀ, ਜਿਹੜੀਆਂ ਉਹਨਾਂ ਦੀਆਂ ਚੜ੍ਹਦੇ ਟਾਈਮ ਦੀਆਂ ਹੁੰਦੀਆਂ ਸੀਗੀਆਂ ਫਿਲਮਾਂ, ਗੰਡਾਸੀ, ਉਹ ਇੱਦਾਂ ਦੇ ਡਾਇਲੋਗ, ਉਹ ਵੀ ਇੱਕ ਕਰੈਕਟਰ ਬਿਲਡ ਕੀਤੇ ਗਏ ਨੇ ਇੱਕ ਡਾਇਰੈਕਟਰ ਦੁਆਰਾ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਇੱਕ ਡਾਇਰੈਕਟਰ ਬਿਲਡ ਕਰਦਾ ਕਿਸੇ ਆਰਟਿਸਟ ਦੇ ਵਿੱਚ ਜਾਂ ਕਿਸੇ ਐਕਟਰ ਦੇ ਵਿੱਚ, ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦਾ। ਤੁਸੀਂ ਅੱਜ ਵੀ ਗੁੱਗੂ ਗਿੱਲ ਜੀ ਨੂੰ, ਹੋਰ ਆਪਣੇ ਪੰਜਾਬੀ ਆਰਟਿਸਟ ਜਿੰਨੇ ਵੀ ਲੈਜੈਂਡਰੀ ਆਰਟਿਸਟ ਨੇ, ਸਾਰਿਆਂ ਨੂੰ ਪਿਆਰ ਦਿੰਦੇ ਹੋ। ਅੱਜ ਵੀ ਜਦੋਂ ਤੁਹਾਡੇ ਸਾਹਮਣੇ ਉਹ ਖੜ੍ਹਦੇ ਨੇ, ਤੁਹਾਨੂੰ ਉਹੀ ਟਾਈਮ ਯਾਦ ਆ ਜਾਂਦਾ, ਉਹੀ ਟਾਈਮ ਫਿਲਮਾਂ ਦਾ ਜਿੱਥੋਂ ਚੜ੍ਹਾਈ ਹੁੰਦੀ ਆ ਬੰਦੇ ਦੀ। ਤਾਂ ਮੈਨੂੰ ਲੱਗਦਾ ਕਿ ਜਿਹੜਾ ਤੁਸੀਂ ਕਿਹਾ ਡੈਵਲ ਹਾਸਾ ਮੇਰਾ, ਉਹ ਐਕਟ ਕਰਨਾ ਮੇਰਾ ਕੰਮ ਸੀਗਾ, ਪਰ ਐਕਟ ਕਰਵਾਉਣਾ ਅਦਿੱਤਿਆ ਸੂਦ ਜੀ ਦਾ।